ਜੈ ਹਿੰਦ ਦੋਸਤੋ, ਅੰਮ੍ਰਿਤਸਰ ਰਣਜੀਤ ਐਵਨਿਊ ਦੁਸਹਿਰਾ ਗਰਾਊਂਡ ਵਿੱਚ ਲੱਗਾ ਫਿਸ਼ ਕਾਰਨੀਵਲ ਮੇਲਾ। ਕਈ ਰੰਗਾਂ ਦੀਆਂ ਫਿਸ਼ ਦੇਖੀਆਂ ਜਾ ਸਕਦੀਆਂ ਹਨ। ਭਾਰਤ ਵਿੱਚ ਅੰਡਰਵਾਟਰ ਫਿਸ਼ ਟਨਲ ਦਾ ਸੰਕਲਪ ਪੇਸ਼ ਕੀਤਾ ਗਿਆ, ਜੋ ਸਿਰਫ ਵਿਦੇਸ਼ਾਂ ਵਿੱਚ ਹੀ ਵੇਖਿਆ ਜਾਂਦਾ ਹੈ। ਐਕੁਏਰੀਅਮ ਟਨਲ ਦੇਖਣ ਲਈ ਹੁਣ ਤੁਹਾਨੂੰ ਦੁਬਈ ਅਤੇ ਸਿੰਗਾਪੁਰ ਜਾਣ ਦੀ ਲੋੜ ਨਹੀਂ, ਕਿਉਂਕਿ ਅੰਮ੍ਰਿਤਸਰ ਦੇ ਦੁਸਹਿਰਾ ਗਰਾਊਂਡ ਰਣਜੀਤ ਐਵਨਿਊ ਵਿੱਚ ਇਸ ਨੂੰ ਬਣਾਇਆ ਗਿਆ ਹੈ ਅਤੇ ਤੁਸੀਂ ਭਾਰਤ ਦੇ ਸਭ ਤੋਂ ਵੱਡੇ ਫੁੱਲ ਏਸੀ ਟਨਲ ਐਕੁਏਰੀਅਮ ਦਾ ਆਨੰਦ ਲੈ ਸਕਦੇ ਹੋ, ਜਿੱਥੇ ਦੁਨੀਆ ਭਰ ਦੀਆਂ ਦੁਰਲੱਭ ਮੱਛੀਆਂ ਤੇ ਸੈਂਕੜੇ ਸਮੁੰਦਰ ਕਿਸਮਾਂ ਦੀਆਂ ਮੱਛੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਸ ਦੀ ਇੱਕ ਨਿਸ਼ਚਿਤ ਫੀਸ ਵੀ ਅਦਾ ਕਰਨੀ ਪਏਗੀ। ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਇਸ ਕਾਰਨੀਵਲ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅੰਡਰਵਾਟਰ ਫਿਸ਼ ਟਨਲ ਦਾ ਸੰਕਲਪ ਲਿਆ ਗਿਆ, ਜੋ ਕਿ ਪਹਿਲਾਂ ਸਿਰਫ ਵਿਦੇਸ਼ਾਂ ਵਿੱਚ ਹੀ ਦੇਖਿਆ ਜਾਂਦਾ ਸੀ। ਇਸ ਅੰਡਰਵਾਟਰ ਫਿਸ਼ ਟਨਲ ਵਿੱਚ ਤੁਸੀਂ ਸੈਂਕੜੇ ਪ੍ਰਜਾਤੀਆਂ ਦੀਆਂ 3 ਲੱਖ ਤੋਂ ਵੱਧ ਫਿਸ਼ ਦਾ ਆਨੰਦ ਲੈ ਸਕਦੇ ਹੋ। ਮੱਛੀ ਸੁਰੰਗ ਵਿੱਚ ਸ਼ੇਰ ਦੇ ਸਿਰ, ਤੋਤੇ ਮੱਛੀ, ਹਾਥੀ ਦੀ ਨੱਕ ਵਾਲੀ ਮੱਛੀ, ਐਂਜਲ ਮੱਛੀ, ਐਲਬਿਨੋ ਮੱਛੀ ਅਤੇ ਅਰੋਵਾਨਾ ਮੱਛੀ ਸਮੇਤ ਕਈ ਕਿਸਮ ਦੀਆਂ ਸੁੰਦਰ ਮੱਛੀਆਂ ਵੀ ਤੁਸੀਂ ਦੇਖ ਸਕਦੇ ਹੋ। ਐਕੁਏਰੀਅਮ 'ਚ ਤੁਹਾਨੂੰ ਚੀਨ ਦੀਆਂ ਨਦੀਆਂ ਵਿੱਚ 5 ਤੋਂ 6 ਫੁੱਟ ਦੀ ਲੰਬਾਈ ਵਾਲੀਆਂ ਮੱਛੀਆਂ ਵੀ ਦੇਖਣ ਨੂੰ ਮਿਲਣਗੀਆਂ, ਜੋ ਸਿਰਫ ਚਿਕਨ ਹੀ ਖਾਂਦੀਆਂ ਹਨ। ਆਕਾਰ ਵਿੱਚ ਕਾਫੀ ਵੱਡੀਆਂ ਹੁੰਦੀਆਂ ਹਨ। ਆਯੋਜਕਾਂ ਦਾ ਕਹਿਣਾ ਹੈ ਕਿ ਮੱਛੀਆਂ ਦੁਨੀਆ ਭਰ ਤੋਂ ਆਈਆਂ ਹਨ। ਇਹਨਾਂ ਨੂੰ ਇੱਥੇ ਸੰਭਾਲਣ ਵਾਸਤੇ ਲੱਖਾਂ ਰੁਪਏ ਖਰਚ ਕੀਤਾ ਗਿਆ ਹੈ ਔਰ ਸਪੈਸ਼ਲ ਟੀਮ ਹੈ ਜੋ ਕਿ ਇਹਨਾਂ ਦਾ ਖਿਆਲ ਰੱਖਦੀ ਹੈ, ਇਹਨਾਂ ਦੇ ਖਾਣ ਪੀਣ ਦਾ ਖਿਆਲ ਰੱਖਦੀ ਹੈ, ਰੱਖ ਰਖਾਅ ਦਾ ਖਿਆਲ ਰੱਖਦੀ ਹੈ ਅਤੇ ਬੱਚਿਆਂ ਦੇ ਮਨੋਰੰਜਨ ਲਈ ਡਿਜ਼ਨੀ ਵਰਲਡ ਦੇ ਵਿਸ਼ੇਸ਼ ਝੂਲੇ, ਟਵਿਨ ਟਾਵਰ, ਸੁਨਾਮੀ, ਰੋਲਰ ਕੋਸਟਰ ਲਗਾਏ ਗਏ ਹਨ। ਇਸ ਸੰਬੰਧੀ ਗੱਲਬਾਤ ਕਰਦੇ ਫਿਸ਼ ਟਨਲ ਦੇ ਪ੍ਰਬੰਧਕ ਵਰਿੰਦਰ ਕਪੂਰ ਨੇ ਦੱਸਿਆ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਜੀ ਵੱਲੋਂ ਇਸ ਟਨਲ ਫਿਸ਼ ਦਾ ਉਦਘਾਟਨ ਕੀਤਾ ਗਿਆ ਹੈ ਅਤੇ ਹੁਣ ਤੱਕ ਇਸ ਤਰ੍ਹਾਂ ਦੇ ਆਯੋਜਨ ਸਿਰਫ ਦੁਬਈ, ਸਿੰਗਾਪੁਰ 'ਚ ਹੀ ਹੁੰਦੇ ਸਨ, ਹੁਣ ਇੱਥੇ ਕੀਤਾ ਗਿਆ ਹੈ। ਇਹਨੂੰ ਵੱਧ ਚੜ੍ਹ ਕੇ ਦੇਖਣ ਦੀ ਅਪੀਲ ਵੀ ਕੀਤੀ ਗਈ ਔਰ ਇਸ ਦਾ ਖਰਚਾ ਲੱਖਾਂ ਵਿੱਚ ਆਂਦਾ ਹੈ ਔਰ ਇਹਦੀ ਨਿਸ਼ਚਿਤ ਫੀਸ ਹੈ ਜਿਹੜੀ ਕਿ ਤੁਹਾਨੂੰ ਅਦਾ ਕਰਨੀ ਪਏਗੀ। ਉਹਨਾਂ ਨੇ ਅਪੀਲ ਕੀਤੀ ਕਿ ਤੁਸੀਂ ਵੱਧ ਚੜ੍ਹ ਕੇ ਇਸ ਨੂੰ ਦੇਖੋ, ਪਰਿਵਾਰ ਨਾਲ ਵੇਖੋ, ਜਿਸ ਨਾਲ ਕਿ ਤੁਹਾਨੂੰ ਆਨੰਦ ਮਿਲੇਗਾ।
ਕਹਿੰਦੇ ਨੇ ਜੀਂਗ ਫਿਸ਼ ਕਹਿੰਦੇ ਨੇ ਵੈਸੇ। ਜਿੱਦਾਂ ਆਪਾਂ ਜੀਂਗ ਨੂੰ ਦੇਖਦੇ ਨੇ ਚਿਪਕ ਜਾਂਦਾ, ਉੱਦਾਂ ਇਹ ਵੀ ਪੱਥਰਾਂ ਵਗੈਰਾ ਤੇ ਚਿਪਕ ਕੇ ਰਹਿੰਦੀਆਂ ਕਈ ਮੱਛਲੀਆਂ, ਉਸ ਹਿਸਾਬ ਦੀ ਫਿਸ਼ ਹੁੰਦੀ ਹੈ।
ਕੀ ਬਾਤ ਹੈ ਸਰ, ਵੈਰੀ ਗੁੱਡ।
ਹਾਂਜੀ। ਇਹਨਾਂ 'ਚ ਨੇਮਿੰਗ ਵੀ ਕੀਤੀ ਜਾਊਗੀ, ਇਹਨਾਂ ਦੇ ਨਾਮ ਠੀਕ ਹੈ ਜੀ। ਇਹ ਸਾਰੀ ਅਲੱਗ ਅਲੱਗ
ਦੇਖਣ ਦਾ, ਅੰਡਰ ਵਾਟਰ ਟਨਲ ਦੇਖਣ ਦਾ ਅਮੇਜ਼ਿੰਗ ਹੈ, ਇੰਜੋਏ ਕਰਨਗੇ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹੈਗਾ ਕਿ ਤੁਸੀਂ ਆਪਣੇ ਪਰਿਵਾਰ ਸਹਿਤ ਆਓ ਔਰ ਦੇਖੋ। ਅੱਜ ਮੈਂ ਤੇ ਆਪਣੇ ਪਰਿਵਾਰ ਨਾਲ ਆਇਆ ਹੈਗਾ, ਮੇਰੇ ਨਾਲ ਮੇਰਾ ਪਰਿਵਾਰ, ਪਾਰਟੀ ਦੇ ਵਲੰਟੀਅਰ ਕਾਫੀ ਲੋਕ ਨੇ ਹੈਗੇ। ਤੋ ਜਿਸ ਤਰ੍ਹਾਂ ਮੈਂ ਇੱਥੇ ਇੰਜੋਏ ਕਰਾਂਗਾ, ਇੱਦਾਂ ਹੀ ਸਮਝਦਾ ਹੈਗਾ ਕਿ ਸਾਰੇ ਸ਼ਹਿਰ ਵਾਸੀ ਇੰਜੋਏ ਕਰਨਗੇ। ਬੱਚਿਆਂ ਨੂੰ, ਪੇਰੈਂਟਸ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣ, ਬੱਚਿਆਂ ਵਾਸਤੇ ਬਹੁਤ ਹੀ ਅਮੇਜ਼ਿੰਗ ਰਹੇਗਾ, ਬਹੁਤ ਮਜ਼ਾ ਆਏਗਾ ਉਹਨਾਂ ਨੂੰ ਆਹ ਦੇਖ ਕੇ ਸਾਰਾ। ਤੇ ਮੇਰੀਆਂ ਬਹੁਤ ਬਹੁਤ ਸ਼ੁਭਕਾਮਨਾ ਇਹਨਾਂ ਦੇ ਨਾਲ ਹੈਗੀਆਂ।
ਤਲਵਾਰ ਸਾਹਿਬ, ਬਹੁਤ ਵਧੀਆ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਅੰਮ੍ਰਿਤਸਰ ਦੇ ਵਿੱਚ ਹੋਣੇ ਚਾਹੀਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜ਼ਰੂਰ ਹੋਣੇ ਚਾਹੀਦੇ ਆ, ਟਾਈਮ ਟੂ ਟਾਈਮ ਇਵੈਂਟ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ। ਇਸ ਤਰ੍ਹਾਂ ਅੱਜ ਤੋਂ ਪਹਿਲਾਂ ਸੇਮ ਟਾਈਪ ਦਾ ਹੀ ਨਿਊ ਅੰਮ੍ਰਿਤਸਰ ਵੀ ਕੀਤਾ ਗਿਆ ਸੀ ਅੱਜ ਤੋਂ ਕੋਈ 5-6 ਮਹੀਨੇ ਪਹਿਲਾਂ। ਤੋ ਆ ਸੈਕਿੰਡ ਉਪਰਾਲਾ ਹੈਗਾ, ਡਾਇਰੈਕਟ ਰਣਜੀਤ ਐਵਨਿਊ ਹੈ 'ਚ ਹੋ ਰਿਹਾ ਹੈਗਾ। ਤੇ ਇੱਧਰਲੇ ਸਾਈਡ ਦੇ ਲੋਕਾਂ ਨੂੰ, ਅਜਨਾਲਾ ਹੈ, ਰਾਏ ਸੰਸੀ ਹੈ, ਅਟਾਰੀ ਹੈ, ਇੱਧਰਲਾ ਟੋਟਲ ਏਰੀਆ ਨੂੰ ਵੀ ਬਹੁਤ ਬੜੀ ਓਪਰਚੁਨਿਟੀ ਮਿਲੇਗੀ।
ਇੰਪਰੂਵਮੈਂਟ ਟਰਸਟ ਇਹਦੇ ਵਿੱਚ ਕੀ ਸਹਿਯੋਗ ਕਰ ਰਹੀ ਹੈ ਜੀ?
ਇੰਪਰੂਵਮੈਂਟ ਟਰਸਟ ਨੇ ਇਹ ਜ਼ਮੀਨ ਦਿੱਤੀ ਹੈ ਇਹਨਾਂ ਨੂੰ ਰੈਂਟਲ ਤੇ। ਬਾਕੀ ਇਹਦੇ ਆਲੇ ਦੁਆਲੇ ਕਲੀਨਿੰਗ ਦਾ ਪੂਰਾ ਅਸੀਂ ਧਿਆਨ ਰੱਖਾਂਗੇ, ਕਿਸੇ ਵੀ ਤਰ੍ਹਾਂ ਦੇ ਸਿਕਿਉਰਿਟੀ ਦਾ ਵੀ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਆ ਸਾਡੀ ਜ਼ਿੰਮੇਵਾਰੀ ਰਹੇਗੀ।
ਠੀਕ ਹੈ।
ਬਾਕੀ ਮੈਂ ਇਹਨਾਂ ਨੂੰ ਆਸ਼ਵਾਸਨ ਦਿੰਦਾ, ਇਹਨਾਂ ਨੂੰ ਕਿਸੇ ਵੇਲੇ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਤਾਂ ਮੇਰੇ ਕੋਲ ਆ ਜਾਣਗੇ।
ਪਹਿਲੇ ਪੂਰਾ ਸਾਥ ਦਿੱਤਾ ਜਾ ਰਿਹਾ ਜੀ ਇੰਪਰੂਵਮੈਂਟ ਟਰਸਟ
ਦਾ ਬਹੁਤ ਸਾਥ ਹੈ ਜੀ।
ਧੰਨਵਾਦ, ਧੰਨਵਾਦ, ਬਹੁਤ ਬਹੁਤ।
ਕਪੂਰ ਸਰ, ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਇੱਥੇ Sea World Singapore Fish Carnival ਇੱਥੇ ਲੈ ਕੇ ਆਏ ਆ ਲੋਕਾਂ ਦੇ ਲਈ। ਤੇ ਲੋਕਾਂ ਲਈ ਇਸ ਵਿੱਚ ਕਈ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲੂਗੀਆਂ, ਜੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੀ ਪੂਰੇ ਪੰਜਾਬ 'ਚ ਨਵੇਂ ਝੂਲੇ ਲੈ ਕੇ ਆਏ ਆ। ਪੰਜਾਬ ਦੀ ਪਹਿਲੀ ਵਾਰੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਸਿਟੀ ਦੇ ਵਿੱਚ ਰਣਜੀਤ ਐਵਨਿਊ, ਦੁਸਹਿਰਾ ਗਰਾਊਂਡ ਰਣਜੀਤ ਐਵਨਿਊ ਦੇ ਵਿੱਚ ਝੂਲੇ ਲਗਾਏ ਜਾ ਰਹੇ ਨੇ। ਇਸ ਵਿੱਚ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਜਿਸ ਦੀ ਟਾਈਮਿੰਗ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਹੋਊਗੀ। ਤੇ ਅਸ਼ੋਕ ਤਲਵਾਰ, ਚੇਅਰਮੈਨ ਇੰਪਰੂਵਮੈਂਟ ਟਰਸਟ ਵੱਲੋਂ ਇਸ ਮੇਲੇ ਦਾ ਅੱਜ ਉਦਘਾਟਨ ਕੀਤਾ ਜਾ ਰਿਹਾ ਹੈ ਤੇ 26 ਅਗਸਤ ਤੱਕ ਮੇਲਾ ਚਲਾਇਆ ਜਾਏਗਾ। ਇਸ ਵਿੱਚ ਕਈ ਨਵੇਂ ਝੂਲੇ ਨੇ, ਜਿੱਦਾਂ ਕਿ twin tower, roller coaster, tsunami, ਉਸ ਤੋਂ ਬਾਅਦ ਤੁਹਾਨੂੰ ਵੱਡਾ ਝੂਲਾ ਇੱਥੇ ਦੇਖਣ ਨੂੰ ਮਿਲੂਗਾ। ਤੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਵੱਧ ਤੋਂ ਵੱਧ ਚੜ੍ਹ ਆ ਕੇ ਇਸ ਦਾ ਮੇਲੇ ਦਾ ਆ ਕੇ ਆਨੰਦ ਮਾਣੋ।
ਖਾਸ ਚੀਜ਼ ਕੀ ਹੈ?
ਸਰ, ਇਸ ਵਿੱਚ ਕਈ ਨਵੀਆਂ ਫਿਸ਼ਿਸ ਦੇਖਣ ਨੂੰ ਤੁਹਾਨੂੰ ਮਿਲੂਗੀਆਂ ਔਰ ਇਸ ਵਿੱਚ ਏਸੀ ਫਿਸ਼ ਟਨਲ ਹੈ। ਗਰਮੀ ਦੇ ਵਿੱਚ ਜਿੱਦਾਂ ਲੋਕਾਂ ਨੂੰ ਆਪਣਾ ਏਸੀ 'ਚ ਆ ਕੇ ਆਨੰਦ ਮਾਣ ਸਕਦੇ ਨੇ ਫਿਸ਼ ਟਨਲ ਦਾ। ਤੇ ਹੋਰ ਵਿੱਚ ਕਈ ਫਿਸ਼ਿਸ ਐਕੁਏਰੀਅਮਸ ਨੇ, ਨਵੀਆਂ ਨਵੀਆਂ ਫਿਸ਼ਿਸ ਨੇ, ਨਵੇਂ ਝੂਲੇ ਨੇ, ਸਟੇਜ ਪ੍ਰੋਗਰਾਮਸ ਹੋਣਗੇ, ਡੀਜੇ ਪ੍ਰੋਗਰਾਮਸ ਹੋਣਗੇ, ਨਵੇਂ ਨਵੇਂ ਡੀਜੇ ਆਣਗੇ ਹਰ ਦਿਨ ਅਲੱਗ-ਅਲੱਗ, ਅਲੱਗ-ਅਲੱਗ ਸਿੰਗਰਸ ਇੱਥੇ ਬੁਲਾਏ ਜਾਣਗੇ। ਬੱਚਿਆਂ ਦੇ ਸਕੂਲਾਂ ਦੇ ਵਿੱਚ, ਜਿਹੜੇ ਸਕੂਲਾਂ 'ਚ ਇਨਵੀਟੇਸ਼ਨ ਦਿੱਤੇ ਗਏ ਨੇ, ਸਕੂਲ ਸ਼ੋਅ ਕੰਪੀਟੀਸ਼ਨਸ ਹੋਇਆ ਕਰਨਗੇ, ਬੱਚਿਆਂ ਦੇ ਕੰਪੀਟੀਸ਼ਨਸ ਹੋਇਆ ਕਰਨਗੇ, ਗਿਫਟ ਡਿਸਟ੍ਰੀਬਿਊਸ਼ਨ ਕੀਤੀ ਜਾਊਗੀ। ਤੇ ਇਸ ਵਿੱਚ ਤੁਹਾਨੂੰ ਕਈ ਲੌਂਗ ਮੈਨ, ਜੋਕਰ, ਹਾਫ ਮੁੰਡੀ, ਕੱਟ ਮੁੰਡੀ, ਗੋਲਡਨ ਮੈਨ, ਕਈ ਨਵੀਆਂ ਨਵੀਆਂ ਚੀਜ਼ਾਂ ਬੱਚਿਆਂ ਨੂੰ ਦੇਖਣ ਨੂੰ ਮਿਲੂਗੀਆਂ, ਜੋ ਕਿ ਸਿਰਫ ਫਿਲਮ ਇੰਡਸਟਰੀ ਜਾਂ ਆਪਾਂ ਕਈ ਕਾਮਿਕਸ ਵਗੈਰਾ ਦੇ ਵਿੱਚ ਹੀ ਦੇਖਦੇ ਹਾਂ, ਉਹ ਤੁਹਾਨੂੰ ਇੱਥੇ ਲਾਈਵ ਦੇਖਣ ਨੂੰ ਮਿਲੂਗਾ। ਇਹ ਗ੍ਰੇਟ ਇੰਡੀਆ ਦਾ ਗ੍ਰੇਟੈਸਟ ਲਾਰਜੈਸਟ ਇਵੈਂਟ ਹੈ, ਜੋ ਕਿ ਹਰ ਥਰੂ ਆਊਟ ਇੰਡੀਆ, ਸੂਰਤ ਵਗੈਰਾ, ਗੁਜਰਾਤ, ਥਰੂ ਆਊਟ ਇੰਡੀਆ ਦੇ ਵਿੱਚ ਇਵੈਂਟ ਘੁੰਮਦਾ ਹੈ। ਹੁਣ ਇਹਨੂੰ ਅਸੀਂ ਇੰਡੀਆਜ਼ ਗ੍ਰੇਟੈਸਟ ਇਵੈਂਟ ਨੂੰ ਇੱਥੇ ਆਪਣੇ ਸ਼ਹਿਰ ਅੰਮ੍ਰਿਤਸਰ ਦੇ ਵਿੱਚ, ਪੰਜਾਬ ਦੇ ਵਿੱਚ ਲੈ ਕੇ ਆਏ ਹਾਂ ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਆ ਕੇ ਵੱਧ ਤੋਂ ਵੱਧ ਇਸ ਇਵੈਂਟ ਦਾ ਆਪਣਾ ਆਨੰਦ ਮਾਣੋ ਤੇ ਇਸ ਦਾ ਆਨੰਦ ਮਾਣੋ।
ਸਰ, ਗੱਲ ਕਰੀਏ ਟਿਕਟ ਦੀ, ਪ੍ਰਾਈਸ ਕੀ ਹੋਏਗਾ ਟਿਕਟ?
ਸਰ, ਟਿਕਟ ਦੇ ਪ੍ਰਾਈਸ 30 ਰੁਪਏ ਤੋਂ ਸਟਾਰਟ ਕੀਤੇ ਗਏ ਨੇ। ਲੋਕਾਂ ਲਈ ਬਹੁਤ ਨਾਰਮਲ ਪ੍ਰਾਈਸ ਰੱਖੇ ਗਏ ਨੇ। ਝੂਲਿਆਂ ਦੇ ਵੀ ਪ੍ਰਾਈਸ 30 ਰੁਪਏ, 50 ਰੁਪਏ, 70 ਰੁਪਏ ਤੇ ਨਵੇਂ ਝੂਲੇ ਵੀ ਲਗਾਏ ਗਏ ਨੇ, ਉਹਨਾਂ ਦੇ ਵੀ ਪ੍ਰਾਈਸਿਸ ਇਹੀ ਰੱਖੇ ਗਏ ਨੇ ਕਿ ਕਿਸੇ ਨੂੰ ਵੀ ਆਪਣੀ ਜੇਬ ਤੋਂ ਉੱਪਰ ਖਰਚਾ ਨਾ ਕਰਨਾ ਪਵੇ ਤੇ ਹਰ ਵਰਗ ਦਾ ਬੰਦਾ ਇਸ ਮੇਲੇ ਦਾ ਆ ਕੇ ਆਨੰਦ ਮਾਣ ਸਕੇ।
ਫਿਸ਼ ਐਕੁਏਰੀਅਮ ਤੇ ਕਿੰਨਾ ਰੇਟ?
ਫਿਸ਼ ਐਕੁਏਰੀਅਮ ਦਾ ਵੀ 70 ਰੁਪਏ ਟਿਕਟ ਰੱਖੀ ਗਈ ਹੈ ਸਰ। ਲੋਕਾਂ ਲਈ ਏਸੀ ਫਿਸ਼ ਟਨਲ ਲੈ ਕੇ ਆਏ ਹਾਂ ਤਾਂ ਕਿ ਲੋਕਾਂ ਨੂੰ ਕਦੀ ਵੀ ਕੋਈ ਚੀਜ਼ ਮਹਿੰਗੀ ਨਾ ਲੱਗੇ। ਅਸੀਂ ਤਾਂ ਲੋਕਾਂ ਨੂੰ ਇਹ ਕਰਦੇ ਹਾਂ, ਕਈ ਇਹ 'ਚ ਕੰਬਾਈਨ ਪੈਕ ਵੀ ਬਣਾਏ ਗਏ ਨੇ, ਜਿੱਦਾਂ 100 ਰੁਪਏ ਦੇ ਉਹਦੇ 'ਚ ਐਂਟਰੀ, ਫਿਸ਼ ਟਨਲ, ਝੂਲੇ ਵਗੈਰਾ ਸਾਰਾ ਕੁਝ ਮਿਲ ਜਾਏ ਕਿ ਲੋਕਾਂ ਲਈ ਅਸੀਂ ਤਾਂ ਸਾਰਾ ਕੁਝ ਕਰਦੇ ਹਾਂ ਸਰ। ਇਹ ਲੋਕਾਂ ਦਾ ਕਾਰਨੀਵਲ ਹੈ, ਲੋਕ ਆ ਕੇ ਇਸ ਦਾ ਵੱਧ ਤੋਂ ਵੱਧ ਆਨੰਦ ਮਾਣ ਸਕਦੇ ਨੇ।
ਕਿੰਨੇ ਸਾਲ ਦੇ ਬੱਚੇ ਦੀ ਟਿਕਟ ਲੱਗ?
3 ਸਾਲ ਤੋਂ ਬੱਚੇ ਦੇ ਉੱਪਰ ਟਿਕਟ ਲੱਗਦੀ ਹੈ, 3 ਸਾਲ ਤੋਂ ਥੱਲੇ ਬੱਚੇ ਦੀ ਟਿਕਟ ਫ੍ਰੀ ਹੈ ਜੀ, ਕੋਈ ਟਿਕਟ ਨਹੀਂ ਲਗਾਈ ਜਾਏਗੀ। ਵੱਡੇ ਝੂਲਿਆਂ ਦੇ ਵਿੱਚ ਬੱਚਿਆਂ ਦੀ ਨਹੀਂ ਬਿਠਾਇਆ ਜਾਂਦਾ 3 ਸਾਲ ਤੋਂ ਛੋਟੇ ਬੱਚਿਆਂ ਨੂੰ, ਤੇ ਬਾਕੀ ਬੱਚਿਆਂ ਦੇ ਝੂਲਿਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਹਰ ਏਜ ਦੇ ਬੱਚਿਆਂ ਲਈ ਬੱਚਿਆਂ ਦੇ ਝੂਲੇ ਵੀ ਲਗਾਏ ਗਏ ਨੇ।
ਟਾਈਮ ਕੀ ਹੋਇਆ ਤੇ ਕਿੰਨੀ ਤਰੀਕ ਤੱਕ ਚੱਲੇਗਾ?
ਸਰ, ਇਹ 26 ਅਗਸਤ ਤੱਕ ਮੇਲਾ ਚੱਲੇਗਾ। ਇਸ ਦੀ ਸ਼ਾਮ ਨੂੰ ਟਾਈਮਿੰਗ 5 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਹੋਊ।
ਪ੍ਰਸ਼ਾਸਨ ਦਾ ਸਹਿਯੋਗ ਕਿਹੋ ਜਿਹਾ?
ਸਰ, ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਹੈ। ਸਾਨੂੰ ਸਾਰੀਆਂ ਐਨਓਸੀਆਂ ਬਹੁਤ ਟਾਈਮ ਤੇ ਮਿਲੀਆਂ ਹੈ। ਇੰਪਰੂਵਮੈਂਟ ਟਰਸਟ ਵੱਲੋਂ ਵੀ ਸਾਡੀ ਪੂਰੀ ਹੈਲਪ ਕੀਤੀ ਗਈ ਹੈ, ਕੋਈ ਐਨਓਸੀਆਂ ਵਗੈਰਾ ਵੱਲੋਂ ਦਿੱਕਤ ਨਹੀਂ ਆਏਗੀ। ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਵੀ ਡਿਊਟੀਆਂ ਲਗਾਈਆਂ ਗਈਆਂ ਤੇ ਸਾਨੂੰ ਬਿਰਤੀ ਦਵਾਈ ਗਈ ਹੈ ਕਿ ਰੋਜ਼ ਪੁਲਿਸ ਮੁਲਾਜ਼ਮ ਇੱਥੇ ਅਵੇਲੇਬਲ ਰਹਿਣਗੇ। ਸੈਕਿੰਡ ਥਿੰਗ, ਇੱਥੇ ਸੀਸੀਟੀਵੀ ਕੈਮਰੇਜ਼ ਲੱਗੇ ਹੋਏ ਨੇ, ਹਰ ਵੇਲੇ ਤੁਸੀਂ ਉਹਨਾਂ ਦੇ ਵਿੱਚ ਰਿਕਾਰਡਿੰਗਸ ਦੇ ਵਿੱਚ ਰਹੋਗੇ, ਜਿਸ ਵਿੱਚ ਕਿ ਪਬਲਿਕ ਨੂੰ ਕਿਸੇ ਵੀ ਚੀਜ਼ ਦੀ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ।
ਧੰਨਵਾਦ।
ਧੰਨਵਾਦ ਸਰ।